Patiala ਵਿੱਚ ਸ਼ਰਾਰਤੀ ਅਨਸਰਾਂ ਦੇ ਵੱਲੋਂ ਘਰ ਦੇ ਬਾਹਰ ਖੜੀ ਗੱਡੀ ਦੀ ਭੰਨਤੋੜ ਕੀਤੀ ਗਈ ਹੈ। ਮਾਮਲਾ ਫੈਕਟਰੀ ਏਰੀਆ ਗੋਲ ਚੱਕਰ ਦੇ ਨਜ਼ਦੀਕ ਦਾ ਹੈ, ਜਿੱਥੇ ਰਾਤ ਦੇ ਹਨੇਰੇ ਦੇ ਵਿੱਚ ਅਣਪਛਾਤੇ ਵਿਅਕਤੀਆਂ ਨੇ ਘਰ ਦੇ ਬਾਹਰ ਖੜੀ ਗੱਡੀ ਤੇ ਜੰਮ ਕੇ ਇੱਟਾਂ ਪੱਥਰ ਚਲਾਏ, ਜਿਸ ਕਾਰਨ ਗੱਡੀ ਦੇ ਸ਼ੀਸ਼ੇ ਟੁੱਟ ਗਏ ਤੇ ਗੱਡੀ ਨੁਕਸਾਨੀ ਗਈ। ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਹਮਲਾਵਰਾਂ ਨੂੰ ਸਾਫ਼ ਵੇਖਿਆ ਜਾ ਸਕਦਾ ਹੈ। ਗੱਡੀ ਮਾਲਕ ਨੇ ਹਮਲਾਵਰ ਦੀ ਪਹਿਚਾਣ ਕਰ ਲਈ ਹੈ, ਲੇਕਿਨ ਉਸਨੇ ਅਜਿਹਾ ਕਿਉਂ ਕੀਤਾ ਇਸ ਬਾਰੇ ਉਸ ਨੂੰ ਕੋਈ ਜਾਣਕਾਰੀ ਨਹੀਂ। ਫਿਲਹਾਲ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਨੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਭਾਜੀ ਮੇਰਾ ਨਾਮ ਮਣੀ ਹੈ ਜੀ, ਗੌਰਵ।
ਮਨੀ ਜੀ, ਕਿੱਥੇ ਰਹਿੰਦੇ ਹੋ?
ਮੈਂ ਭਾਜੀ ਅਰਚਨ ਨਗਰ।
ਇਹ ਗੱਡੀ ਦਾ ਮਾਮਲਾ ਕੀ ਹੈ ਭਾਜੀ? ਇਹ ਟੁੱਟੀ ਭਾਜੀ ਹੈ ਗੱਡੀ, ਕੀ ਚੱਕਰ ਕੀ ਹੈ?
ਭਾਜੀ ਗੱਡੀ ਮੈਂ ਫੈਕਟਰੀ ਲਾਈ ਸੀਗੀ ਸੰਗਮ ਸੈਟਰ ਦੇ ਬਾਹਰ, ਉੱਥੇ ਖੜ੍ਹੀ ਸੀਗੀ ਗੱਡੀ ਅਤੇ ਰਾਤੀ ਮੁੰਡੇ ਆਏ ਅਤੇ ਉਹਨਾਂ ਨੇ ਇੱਟਾਂ ਪੱਥਰ ਮਾਰ ਕੇ ਸਾਰੀ ਗੱਡੀ ਕੰਡਮ ਕਰਤੀ ਜੀ।
ਕੌਣ ਸੀ ਬੰਦੇ, ਕੋਈ ਪਹਿਚਾਣਦੇ ਹੋ ਤੁਸੀਂ?
ਭਾਜੀ ਸੀ ਸੀ ਟੀ ਵੀ ਕੈਮਰਿਆਂ 'ਚੋਂ ਜਿਹੜੀ ਫੁਟੇਜ ਨਿਕਲ ਕੇ ਆਈ ਹੈ, ਉਸ 'ਚ ਪਤਾ ਲੱਗਿਆ ਵੀ ਮੁੰਡਾ ਪਾਲਾ, ਜੋ ਕਿ ਉਰੇ ਸੁਖਰਾਮ ਕਲੋਨੀ 'ਚ ਰਹਿੰਦਾ, ਉਹਨੇ ਕੰਮ ਕੀਤਾ ਜੀ। ਅਤੇ
ਗੱਡੀ ਨੂੰ ਭੰਨਣ ਦਾ ਕਾਰਨ ਕੀ ਹੈ?
ਭਾਜੀ ਉਸ ਤੋਂ ਗੱਡੀ ਉਸ ਤੋਂ ਹੀ ਲਈ ਸੀਗੀ ਅਤੇ ਸਾਰਾ ਪੈਸਿਆਂ ਦਾ ਮਾਮਲਾ ਸਾਰਾ ਕਲੀਅਰ ਹੋਇਆ ਹੋਇਆ ਜੀ, ਕੋਈ ਦਿੱਕਤ ਨਹੀਂ, ਕਿਸ਼ਤਾਂ ਅਸੀਂ ਭਰਦੇ ਹਾਂ। ਅਤੇ ਪਤਾ ਨਹੀਂ ਉਹਦੇ ਮਨ 'ਚ ਕੀ ਸੀਗਾ ਜੀ ਕੀ ਨਹੀਂ, ਜਿਹੜਾ ਉਹ ਖੜ੍ਹੀ ਗੱਡੀ ਨੂੰ ਭੰਨ ਗਿਆ।
ਗੱਡੀ ਕਦ ਲਈ ਸੀ ਤੇ ਮਾਡਲ ਕੀ ਹੈ ਗੱਡੀ ਦਾ?
ਭਾਜੀ ਦੋ ਹਜ਼ਾਰ ਤੇਰ੍ਹਾਂ ਮਾਡਲ ਹੈ ਜੀ, ਮਾਡਲ ਆ ਅਤੇ ਅਸੀਂ ਉਹ ਤੋਂ ਸਤੰਬਰ ਦੇ ਮਹੀਨੇ ਦੇ ਵਿੱਚ ਅਸੀਂ
ਕਿੰਨੇ ਪੈਸੇ ਦੀ ਲਈ ਸੀ?
ਭਾਜੀ ਉਹਨੂੰ ਅਸੀਂ ਪੈਂਹਠ ਸਾਢੇ ਬਾਹਠ ਹਜ਼ਾਰ ਰੁਪਇਆ ਦਿੱਤਾ ਸੀਗਾ ਜੀ ਅਤੇ ਬਾਕੀ ਸਾਡੀ ਦਸ ਹਜ਼ਾਰ ਕਿਸ਼ਤ ਜਾਂਦੀ ਹੈ ਜੀ ਹਰ ਮਹੀਨੇ।
ਤੇ ਸਾਰੇ ਪੇਮੈਂਟ ਤੁਸੀਂ ਦੇ ਦਿੱਤੀ ਹੈ?
ਹਾਂਜੀ ਹਾਂਜੀ, ਲਿਖਤ ਲਿਖਾਓ ਹੋਇਆ ਵਾ ਜੀ ਸਾਰਾ ਥਾਣੇ।
ਤੁਸੀਂ ਉਹਦਾ ਨਾਲ ਗੱਲਬਾਤ ਕੀਤੀ ਕੋਈ ਕੀ ਕੀ ਤੋੜਨ ਦਾ ਕਾਰਨ ਕੀ ਕੁਛ?
ਭਾਜੀ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ ਕੀਤੀ ਜੀ ਉਹਨੇ।
ਪੁਲਿਸ ਨੂੰ ਕੰਪਲੇਨ ਦਿੱਤੀ ਤੁਸੀਂ ਇਸ ਮਾਮਲੇ?
ਪੁਲਿਸ ਕੋਲ ਕੰਪਲੀਟ ਹੈ।
ਪੁਲਿਸ ਕੀ ਕਹਿੰਦੀ?
ਪੁਲਿਸ ਭਾਜੀ ਕਹਿੰਦੇ ਜੀ ਕਾਰਵਾਈ ਕਰ ਰਹੇ ਜੀ ਆਪਦੀ, ਫਿਲਹਾਲ ਤਾਂ ਤਿੰਨ ਦਿਨ ਹੋ ਗਏ ਜੀ, ਅੱਜ ਕੋਈ ਕਾਰਵਾਈ ਨਹੀਂ ਹੋਈ ਜੀ।
ਕੋਈ ਬਸ ਵਜ੍ਹਾ ਰੰਜਿਸ਼ ਨਹੀਂ ਪਤਾ ਲੱਗੀ ਕਿ ਤੋੜਨ ਦਾ ਕਾਰਨ ਕਿਉਂ ਹੈ?
ਕੁਛ ਵੀ ਨਹੀਂ, ਕੁਛ ਵੀ ਨਹੀਂ ਪਤਾ ਲੱਗਿਆ ਜੀ।
ਪੈਸੇ ਤੁਸੀਂ ਦੇ ਸਬੂਤ ਹੈਗੇ ਤੁਹਾਡੇ ਕੋਲ ਪੈਸੇ?
ਹਾਂ ਜੀ ਹਾਂ, ਸਾਰੇ ਸਬੂਤ ਹੈ ਜੀ।
ਗੱਡੀ ਹੁਣ ਕਿਹਦੇ ਨਾਂ ਤੇ ਬੋਲਦੀ ਹੈ?
ਗੱਡੀ ਹੁਣ ਮੇਰੇ ਨਾਂ 'ਤੇ, ਸਟਾਮ ਮੇਰੇ ਨਾਂ 'ਤੇ ਹੈ ਜੀ ਸਾਰੇ, ਗੌਰਵ।
ਟ੍ਰਾਂਸਫਰ ਨਹੀਂ ਹੋਈ ਤੁਹਾਡੇ ਨਾਲ?
ਕਿਸ਼ਤਾਂ ਤੋਂ ਬਾਅਦ ਟ੍ਰਾਂਸਫਰ ਹੋਏਗੀ ਜੀ ਮੇਰੇ ਨਾਂ 'ਤੇ।
ਕਿੰਨਾ ਬਕਾਇਆ ਰਹਿੰਦਾ ਹੁਣ ਤੁਹਾਡੇ ਹਿਸਾਬ ਨਾਲ?
ਭਾਜੀ ਡੇਢ ਕੁ ਸਾਲ ਦੀ ਕਿਸ਼ਤਾਂ ਹਜੇ ਬਕਾਇਆ ਪਈਆਂ ਨੇ ਜੀ, ਸਾਲ ਦੀਆਂ।
ਡੇਢ ਸਾਲ ਦਾ ਹਾਲੇ ਬਕਾਇਆ ਰਹਿੰਦਾ ਹੈ।
ਹਾਂਜੀ ਹਾਂਜੀ।
ਕਿੰਨੀ ਕਿਸ਼ਤ ਦਿੰਦੇ ਤੁਸੀਂ ਇਹਨਾਂ ਨੂੰ?
ਦਸ ਹਜ਼ਾਰ ਦਿੰਦੇ ਆ ਜੀ।
ਸਬੂਤ ਹੈਗੇ ਆ ਤੁਹਾਡੇ ਕੋਲ ਸਾਰੇ?
ਹਾਂਜੀ ਹਾਂ, ਸਾਰੇ ਸਬੂਤ, ਔਨਲਾਈਨ ਕਿਸ਼ਤ ਜਮ੍ਹਾਂ ਹੁੰਦੀ ਹੈ, ਸਾਰੇ ਸਬੂਤ ਰੱਖੇ ਹੋਏ।
ਠੀਕ ਹੈ। ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਭਾਜੀ ਕਾਰਵਾਈ ਹੋਣੀ ਚਾਹੀਦੀ ਹੈ, ਗੱਡੀ ਸਾਡੀ ਠੀਕ ਕਰਾ ਕੇ ਦੇਵੇ ਜੀ।
ਠੀਕ ਹੈ ਜੀ।